ਬਟ ਮੈਂ ਟਰਾਇਲ ਦਿੱਤੇ, ਉੱਥੇ ਮੇਰੀ ਸਿਲੈਕਸ਼ਨ ਨਹੀਂ ਹੋਈ ਹੈਗੀ। ਜੋ ਮੈਂ ਕਦੇ ਕੁਝ ਜ਼ਿੰਦਗੀ 'ਚ ਸੋਚਿਆ ਨਹੀਂ ਸੀ ਨਾ ਵੀ ਮੈਨੂੰ ਇਹ ਚੀਜ਼ ਰੱਬ ਖੁਦ ਆਵੇ, ਮੈਨੂੰ ਇੱਥੋਂ ਕੱਢ ਕੇ ਲੈ ਕੇ ਜਾਵੇ, ਮੈਂ ਤਾਂ ਜਾਊਂਗਾ, ਤਾਂ ਦੁਨੀਆ ਦੀ ਕੋਈ ਵੀ ਐਸੀ ਤਾਕਤ ਨਹੀਂ ਹੈਗੀ ਜਿਹੜੀ ਤੁਹਾਨੂੰ ਅੱਗੇ ਵਧਣ ਤੋਂ ਤੁਹਾਨੂੰ ਰੋਕ ਸਕੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਦੋਸਤੋ, ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਹੋ, ਕੁਝ ਕਰਨਾ ਚਾਹੁੰਦੇ ਹੋ ਨਾ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੋ ਤਿੰਨ ਇਹੋ ਜਿਹੇ ਟਿਪਸ ਦਵਾਂਗਾ। ਅਗਰ ਤੁਸੀਂ ਮੇਰੇ ਉਹ ਟਿਪਸ ਤੁਸੀਂ ਫੋਲੋ ਕਰ ਲੈਂਦੇ ਹੋ ਨਾ, ਤਾਂ ਦੁਨੀਆ ਦੀ ਕੋਈ ਵੀ ਐਸੀ ਤਾਕਤ ਨਹੀਂ ਹੈਗੀ ਜਿਹੜੀ ਤੁਹਾਨੂੰ ਅੱਗੇ ਵਧਣ ਤੋਂ ਤੁਹਾਨੂੰ ਰੋਕ ਸਕੇ। ਜੋ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਰਨਾ ਚਾਹੁੰਦੇ ਹੋ, ਜੋ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪਣਾ ਲਕਸ਼ ਤੈਅ ਕੀਤਾ ਵਾ, ਜਾਂ ਤੁਸੀਂ ਆਪਣਾ ਕੋਈ ਵੀ ਤੁਸੀਂ ਗੋਲ ਚੁਣਿਆ ਵਾ ਵੀ ਮੈਂ ਉਸ ਗੋਲ ਤੱਕ ਪਹੁੰਚਣਾ ਚਾਹੁੰਦਾ ਵਾਂ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਅਗਰ ਤੁਸੀਂ ਇਹ ਮੇਰੀ ਵੀਡੀਓ ਪੂਰੀ ਦੇਖ ਲੈਂਦੇ ਹੋ ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਛੇਤੀ ਤੁਸੀਂ ਅੱਗੇ ਵਧ ਜਾਓਗੇ। ਜੋ ਵੀ ਗੱਲ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੂੰਗਾ, ਅਗਰ ਉਹ ਇੱਕ ਗੱਲ ਵੀ ਇੱਕ ਗੱਲ ਵੀ ਤੁਹਾਡੇ ਦਿਮਾਗ ਦੇ ਵਿੱਚ ਬੈਠ ਗਈ, ਮਾੜੀ ਜਿਹੀ ਵੀ ਕਿਤੇ ਕਲਿੱਕ ਕਰ ਗਈ ਨਾ, ਤਾਂ ਤੁਹਾਡੀ ਜ਼ਿੰਦਗੀ ਕਿਤੇ ਦੀ ਕਿਤੇ ਹੋਣੀ ਹੈ ਜੀ। ਦੇਖੋ, ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਅੱਗੇ ਵਧਣਾ ਚਾਹੁੰਦੇ ਹੋ, ਕੁਝ ਕਰਨਾ ਚਾਹੁੰਦੇ ਹੋ, ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਹਾਂਗਾ ਕਿ ਕਦੇ ਵੀ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਤੁਹਾਨੂੰ ਕਦੇ ਕੋਈ ਮੌਕਾ ਮਿਲੇ ਨਾ, ਤਾਂ ਆਪਣੇ ਮੌਕੇ ਨੂੰ ਕਦੇ ਵੀ ਨਾ ਗਵਾਓ, ਉਸ ਮੌਕੇ ਦਾ ਪੂਰਾ ਲਾਭ ਲਿਆ ਕਰੋ। ਕਿਉਂਕਿ ਅਸੀਂ ਲੋਕ ਪਤਾ ਕੀ ਕਹਿੰਦੇ ਹਾਂ, ਜਦੋਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਨਹੀਂ ਵੱਧ ਸਕਦੇ ਹੈਗੇ ਜਾਂ ਮਤਲਬ ਸਾਡੇ ਤੋਂ ਕੁਛ ਨਹੀਂ ਹੁੰਦਾ ਹੈਗਾ, ਅਸੀਂ ਸਾਰੇ ਲੋਕ ਕੀ ਕਰਦੇ ਹਾਂ, ਅਸੀਂ ਆਪਣੀ ਕਿਸਮਤ ਨੂੰ ਆਪਣੀ ਕਿਸਮਤ ਨੂੰ ਦੋਸ਼ ਦਿੰਦੇ ਹਾਂ ਵੀ ਯਾਰ ਮੇਰੀ ਕਿਸਮਤ ਵਧੀਆ ਨਹੀਂ ਹੈਗੀ, ਮੇਰੀ ਕਿਸਮਤ ਇੱਦਾਂ ਵਾ, ਰੱਬ ਨੇ ਮੇਰੀ ਕਿਸਮਤ ਨਹੀਂ ਠੀਕ ਲਿਖੀ ਹੈਗੀ। ਅਸੀਂ ਸਾਰੇ ਲੋਕ, ਤੁਸੀਂ ਵੀ ਕੀ ਮੈਂ ਵੀ, ਅਸੀਂ ਸਾਰੇ ਰਲ ਮਿਲ ਕੇ ਆਪਣੀ ਕਿਸਮਤ ਨੂੰ ਦੋਸ਼ ਦਿੰਦੇ ਹਾਂ, ਜਦ ਕਿ ਇੱਦਾਂ ਦਾ ਕੁਛ ਵੀ ਨਹੀਂ ਹੈਗਾ। ਮੌਕਾ ਜਿਹੜਾ, ਜਿਹੜੀ ਕਿਸਮਤ ਆ ਨਾ, ਉਹ ਮੌਕਾ ਇੱਕ ਮੌਕਾ ਸਭ ਨੂੰ ਦਿੰਦੀ ਆ, ਕਈਆਂ ਨੂੰ ਤਾਂ ਚਾਰ ਚਾਰ ਪੰਜ ਪੰਜ ਮੌਕੇ ਵੀ ਦਿੰਦੀ ਆ। ਜਦੋਂ ਤੁਸੀਂ ਉਹ ਮੌਕੇ ਨੂੰ ਤੁਸੀਂ ਛੱਡ ਦਿੰਦੇ ਹੋ, ਤੁਸੀਂ ਮੌਕੇ ਨੂੰ ਗਵਾ ਦਿੰਦੇ ਹੋ ਨਾ, ਉਦੋਂ ਸਮਝ ਲਓ ਤੁਸੀਂ ਜ਼ਿੰਦਗੀ 'ਚ ਅੱਗੇ ਨਹੀਂ ਵੱਧਦੇ ਹੈਗੇ। ਜਦੋਂ ਤੁਸੀਂ ਉਹ ਮੌਕਾ ਗਵਾਤਾ ਤਾਂ ਮੰਨ ਕੇ ਚੱਲੋ ਤੁਸੀਂ ਆਪਣੇ ਨਾਲ ਦਿਆਂ ਨਾਲੋਂ ਬਹੁਤ ਪਿੱਛੇ ਚਲੇ ਜਾਂਦੇ ਹੋ। ਮੰਨ ਕੇ ਚੱਲੋ ਤੁਸੀਂ ਦੋ ਜਣੇ ਇਸ ਪਲੇਟਫਾਰਮ 'ਤੇ ਖੜ੍ਹੇ ਹੋ, ਤੁਹਾਨੂੰ ਦੋਵਾਂ ਨੂੰ ਕਿਸਮਤ ਨੇ ਮੌਕਾ ਦਿੱਤਾ, ਤੁਹਾਡੇ ਨਾਲ ਦੇ ਨੇ ਮੌਕੇ ਨੂੰ ਕੈਚ ਕਰ ਲਿਆ, ਉਹ ਨੇ ਮੌਕੇ ਨੂੰ ਸੰਭਾਲ ਲਿਆ, ਤਾਂ ਉਹ ਉਸ ਮੌਕੇ ਦੇ ਜ਼ਰੀਏ ਦੇਖੋ ਇੱਥੇ ਪਹੁੰਚ ਗਿਆ। ਤੁਸੀਂ ਉਹ ਮੌਕੇ ਨੂੰ ਨਹੀਂ ਕੈਚ ਕਰ ਸਕੇ, ਤੁਸੀਂ ਉੱਥੇ ਹੀ ਖੜ੍ਹੇ ਰਹਿ ਗਏ, ਸਗੋਂ ਤੁਸੀਂ ਹੋਰ ਪਿੱਛੇ ਆ ਗਏ। ਕਿਉਂਕਿ ਕਹਿੰਦੇ ਕਿ ਬੰਦੇ ਦੀ ਜ਼ਿੰਦਗੀ ਬਦਲਣ ਲੱਗੇ ਨਾ ਪਤਾ ਨਹੀਂ ਲੱਗਦਾ ਹੈਗਾ, ਬੰਦੇ ਦੀ ਜ਼ਿੰਦਗੀ ਸਿਰਫ ਇੱਕ ਸੈਕਿੰਡ ਦੇ ਵਿੱਚ ਬਦਲ ਜਾਂਦੀ, ਇੱਕ ਸੈਕਿੰਡ ਦੇ ਵਿੱਚ। ਇਹ ਨਹੀਂ ਪਤਾ ਹੈਗਾ ਕਿਹੜੀ ਚੀਜ਼ ਕਦੋਂ ਤੁਹਾਨੂੰ ਸਟਾਰ ਬਣਾ ਦੇ।
ਜਿਹੜੇ ਵੀ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧੇ ਨੇ ਜਾਂ ਜਿਨ੍ਹਾਂ ਨੇ ਕੋਈ ਮਹਾਨ ਕੰਮ ਕੀਤਾ, ਕਦੇ ਤੁਸੀਂ ਉਹਨਾਂ ਦੀ ਨਾ ਹਿਸਟਰੀ ਪੜ੍ਹ ਕੇ ਦੇਖਿਓ। ਆਪਾਂ ਕਹਿ ਤਾਂ ਦਿੰਦੇ ਹਾਂ ਵੀ ਯਾਰ ਉਹ ਬੰਦਾ ਰਾਤੋਂ ਰਾਤ ਸਟਾਰ ਬਣ ਗਿਆ, ਉਹ ਕੁਝ ਦਿਨਾਂ ਦੇ ਵਿੱਚ ਹੀ ਸਟਾਰ ਬਣ ਗਿਆ, ਬਟ ਉਹ ਇੱਕ ਦਿਨ ਦੇ ਵਿੱਚ ਰਾਤੋਂ ਰਾਤ ਸਟਾਰ ਨਹੀਂ ਬਣਿਆ ਹੈਗਾ। ਉਹਦੀ ਸਟਾਰ ਬਣਨ ਦੇ ਪਿੱਛੇ ਉਹਦੀ ਮਿਹਨਤ ਦੇਖੋ ਕਿੰਨੀ ਆ, ਉਹਨੇ ਕਿੰਨਾ ਸਟਰਗਲ ਕੀਤਾ ਆਪਣੀ ਲਾਈਫ ਦੇ ਵਿੱਚ, ਕਿੰਨੇ ਪਾਪੜ ਵੇਲੇ ਉਹਨੇ, ਕਿੰਨਾ ਦੁੱਖ ਦੇਖਿਆ ਆਪਣੀ ਜ਼ਿੰਦਗੀ ਦੇ ਵਿੱਚ। ਸੋ ਇਸ ਕਰਕੇ ਜਿਹੜੀ ਕਿਸਮਤ ਆ ਉਹ ਮੌਕਾ ਸਾਰਿਆਂ ਨੂੰ ਦਿੰਦੀ ਆ। ਜਦੋਂ ਤੁਸੀਂ ਆਪਣਾ ਮੌਕਾ ਤੁਸੀਂ ਗਵਾ ਦਿੰਦੇ ਹੋ ਨਾ, ਤਾਂ ਤੁਸੀਂ ਜ਼ਿੰਦਗੀ 'ਚ ਬਹੁਤ ਹੀ ਪਿੱਛੇ ਆ ਜਾਂਦੇ ਹੋ ਉਹਨਾਂ ਨਾਲੋਂ। ਮੈਂ ਤੁਹਾਨੂੰ ਆਪਣੀ ਐਗਜ਼ਾਮਪਲ ਦੇ ਦਿੰਦਾ ਵਾਂ। ਦੇਖੋ, ਅੱਜ ਤੋਂ ਨਾ ਅੱਠ ਨੌ ਸਾਲ ਪਹਿਲਾਂ ਮੇਰੇ ਨਾ ਚਾਚਾ ਜੀ ਦੀ, ਸਗੇ ਚਾਚਾ ਜੀ ਦੀ ਬੇਟੀ ਦੀ ਮੈਰਿਜ ਸੀਗੀ ਅਤੇ ਮੇਰੇ ਚਾਚਾ ਜੀ ਦਾ ਕੋਈ ਵੀ ਬੇਟਾ ਨਹੀਂ ਸੀਗਾ ਅਤੇ ਅਸੀਂ ਦੋ ਭਰਾ ਸੀਗੇ ਸਿਰਫ, ਕਿਉਂਕਿ ਜੋ ਵੀ ਵਿਆਹ ਦੇ ਸ ਸ਼ਗਨ ਵਿਹਾਰ ਹੁੰਦੇ ਆ ਨਾ, ਉਹ ਸਾਰੇ ਅਸੀਂ ਦੋ ਭਰਾਵਾਂ ਨੇ ਹੀ ਕਰਨੇ ਸੀ, ਕਿਉਂਕਿ ਮੇਰੇ ਚਾਚਾ ਜੀ ਦੀ ਜਿਹੜੀ ਬੇਟੀ ਸੀ ਉਹਨਾਂ ਦਾ ਕੋਈ ਬ੍ਰਦਰ ਨਹੀਂ ਹੈਗਾ ਸੀਗਾ ਅਤੇ ਅਤੇ ਅਸੀਂ ਦੋ ਭਰਾ ਸੀਗੇ, ਸਾਰੇ ਸ਼ਗਨ ਵਿਹਾਰ ਅਸੀਂ ਕਰਨੇ ਸੀਗੇ। ਅਤੇ ਅਸੀਂ ਚਾਚਾ ਜੀ ਦੀ ਬੇਟੀ ਦੀ ਮੈਰਿਜ 'ਤੇ ਚਲੇ ਗਏ। ਅਤੇ ਉਸ ਤੋਂ ਬਾਅਦ ਕੀ ਸੀ, ਮੈਂ ਨਾ ਸਪੋਰਟਸ ਕਰਦਾ ਸੀ, ਮੈਂ ਬੋਕਸਿੰਗ ਕਰਦਾ ਮੈਂ, ਅਤੇ ਮੇਰੇ ਨਾ ਬੋਕਸਿੰਗ ਦੇ ਜੂਨੀਅਰ ਨੈਸ਼ਨਲ ਬੋਕਸਿੰਗ ਦੇ ਮੇਰੇ ਟਰਾਇਲ ਸੀਗੇ। ਉਹ ਸਾਡੀ ਜੂਨੀਅਰ ਨੈਸ਼ਨਲ ਦੀ ਟੀਮ ਆ ਜਿਹੜੀ ਉਹ ਸਿਲੈਕਟ ਹੋਣੀ ਸੀਗੀ ਅਤੇ ਮੈਂ ਚਲੇ ਗਿਆ ਵਿਆਹ 'ਤੇ, ਮੈਂ ਵਿਆਹ 'ਤੇ ਚਲੇ ਗਿਆ। ਉਸ ਤੋਂ ਬਾਅਦ ਉਸ ਤੋਂ ਦੋ ਤਿੰਨ ਦਿਨ ਬਾਅਦ ਸਾਡੇ ਟਰਾਇਲ ਹੋਣੇ ਸੀ। ਜਿੱਦਣ ਮੇਰੇ ਚਾਚਾ ਜੀ ਦੀ ਇਹ ਬੇਟੀ ਦੀ ਬਰਾਤ ਸੀਗੀ, ਉੱਦਣ ਸਾਡੇ ਟਰਾਇਲ ਸੀਗੇ। ਮੈਂ ਕੀ ਕੀਤਾ, ਮੈਂ ਆਪਣੇ ਫਾਦਰ ਸਾਹਿਬ ਨੂੰ ਕਿਹਾ ਵੀ ਕਿ ਮੈਂ ਕਿਹਾ ਵੀ ਮੇਰੇ ਬੋਕਸਿੰਗ ਦੇ ਟਰਾਇਲ ਆ, ਵੀ ਮੈਂ ਇਹ ਜਿਹੜਾ ਮੌਕਾ ਨਾ ਮੈਂ ਗਵਾਉਣਾ ਨਹੀਂ ਚਾਹੁੰਦਾ ਹੈਗਾ। ਤਾਂ ਮੇਰੇ ਫਾਦਰ ਸਾਹਿਬ ਨੇ ਮੇਰਾ ਬਹੁਤ ਸਾਥ ਦਿੱਤਾ। ਮੇਰੇ ਫਾਦਰ ਸਾਹਿਬ ਕਹਿੰਦੇ ਕੋਈ ਗੱਲ ਨਹੀਂ ਬੇਟਾ, ਤੂੰ ਐਂ ਕਰ ਵੀ ਤੂੰ ਚਲੇ ਜਾਈਂ ਹੌਲੀ ਜਿਹੀ, ਦੱਸੀ ਨਾ ਕਿਸੇ ਨੂੰ, ਚੁੱਪ ਚਾਪ ਨਾ ਇੱਥੋਂ ਕੱਪੜੇ ਪਾ ਅਤੇ ਤੂੰ ਆਪਣੇ ਘਰ ਵੱਲ ਦੀ ਬੱਸ ਫੜ ਲਾ, ਪਟਿਆਲੇ ਦੀ ਬੱਸ ਫੜ ਲਾ ਅਤੇ ਤੂੰ ਚਲੇ ਜਾ। ਜਿਹੜਾ ਵਿਆਹ ਸੀਗਾ ਉਹ ਹਰਿਆਣੇ ਦੇ ਵਿੱਚ ਵਿਆਹ ਸੀਗਾ। ਅਤੇ ਮੇਰੇ ਡੈਡੀ ਕਹਿਣ ਲੱਗੇ, ਕਹਿਣ ਕਹਿੰਦੇ ਵੀ ਤੇਰਾ ਜਿਹੜਾ ਵੱਡਾ ਭਰਾ ਵਾ, ਬ੍ਰਦਰ ਆ, ਉਹ ਸਾਰੇ ਮਤਲਬ ਜੋ ਵੀ ਸ਼ਗਨ ਵਿਹਾਰ ਆ ਉਹ ਕਰ ਲਏਗਾ, ਕੋਈ ਦਿੱਕਤ ਨਹੀਂ, ਤੂੰ ਚਲੇ ਜਾ। ਮੇਰੇ ਵੱਡੇ ਭਰਾ ਨੇ ਵੀ ਮੈਨੂੰ ਇਹੀ ਗੱਲ ਕਹੀ, ਕਹਿੰਦਾ ਵੀ ਕੋਈ ਗੱਲ ਨਹੀਂ ਵੀਰੇ, ਤੂੰ ਚੱਲ ਜਾ, ਮੈਂ ਸਾਰਾ ਕੁਛ ਦੇਖ ਲਾਂਗਾ, ਤੂੰ ਆਪਣੇ ਟ੍ਰਾਇਲ ਦੇ ਮੌਕਾ ਨਾ ਗਵਾ। ਮੇਰੇ ਫਾਦਰ ਸਾਹਿਬ ਨੇ ਵੀ ਇਹੀ ਗੱਲ ਕਹੀ, ਮੇਰੇ ਬ੍ਰਦਰ ਨੇ ਵੀ ਇਹੀ ਗੱਲ ਕਹੀ। ਸੋ ਦੇਖੋ, ਜਿੱਦਣ ਬਰਾਤ ਜਾਣੀ ਸੀ ਉੱਦਣ ਸਾਡੇ ਟ੍ਰਾਇਲ ਸੀਗੇ, ਸਾਰੇ ਤਿਆਰ ਹੋਏ ਬਰਾਤ 'ਤੇ ਜਾਣ ਵਾਸਤੇ, ਬਟ ਮੈਂ ਤਿਆਰ ਹੋਇਆ, ਮੇਰੇ ਫਾਦਰ ਸਾਹਿਬ ਮੈਨੂੰ ਖੁਦ ਬੱਸ 'ਤੇ ਚੜ੍ਹਾ ਕੇ ਆਏ। ਮੈਂ ਆ ਗਿਆ, ਮੈਂ ਆ ਕੇ ਉੱਥੇ ਟਰਾਇਲ ਵੀ ਦਿੱਤੇ, ਬਟ ਮੈਂ ਟਰਾਇਲ ਦਿੱਤੇ, ਉੱਥੇ ਮੇਰੀ ਸਿਲੈਕਸ਼ਨ ਨਹੀਂ ਹੋਈ ਹੈਗੀ। ਮੈਨੂੰ ਬਹੁਤ ਦੁੱਖ ਸੀ ਵੀ ਯਾਰ ਮੇਰੀ ਸਿਲੈਕਸ਼ਨ ਨਹੀਂ ਹੋਈ ਹੈਗੀ, ਮੈਂ ਉਹ ਜਿਹੜੇ ਮਤਲਬ ਵੀ ਆਪਣਾ ਸਿਸਟਰ ਦੀ ਮੈਰਿਜ ਵੀ ਛੱਡੀ ਆ, ਵੀ ਮੇਰੇ ਮਤਲਬ ਵੀ ਟਰਾਇਲ ਵੀ ਨਹੀਂ ਹੋਏਗੀ, ਬਟ ਉਹ ਮੇਰੀ ਸਿਲੈਕਸ਼ਨ ਨਹੀਂ ਹੋਈ ਹੈਗੀ, ਕੋਈ ਦਿੱਕਤ ਨਹੀਂ, ਬਟ ਉਹ ਮੇਰੀ ਸਿਲੈਕਸ਼ਨ ਨਹੀਂ ਹੋਈ ਹੈਗੀ, ਉਹਦਾ ਮੈਨੂੰ ਕੋਈ ਚੱਕਰ ਨਹੀਂ ਹੈਗਾ। ਬਟ ਉਹ ਜਿਹੜਾ ਮੈਂ ਮੌਕਾ ਨਾ ਗਵਾਇਆ ਨਾ, ਜਿਹੜਾ ਵੀ ਉਹ ਮੌਕਾ ਆ ਕੇ ਸੰਭਾਲਿਆ, ਉੱਥੇ ਆ ਕੇ ਟ੍ਰਾਇਲ ਦਿੱਤੇ, ਉਹਦਾ ਮੈਨੂੰ ਤਿੰਨ ਚਾਰ ਸਾਲ ਬਾਅਦ ਜਾ ਕੇ ਮੈਨੂੰ ਉਹਦਾ ਫਲ ਮਿਲਿਆ ਮੈਨੂੰ। ਕਿਉਂਕਿ ਦੇਖੋ, ਜਦੋਂ ਮੈਂ ਉੱਥੇ ਟ੍ਰਾਇਲ ਦੇਣ ਆਇਆ ਤਾਂ ਮੈਨੂੰ ਪਤਾ ਲੱਗ ਗਿਆ ਵੀ ਮੇਰੇ ਵੇਟ ਦੇ ਵਿੱਚ, ਜਿਹੜਾ ਮੈਂ ਵੇਟ ਖੇਡਦਾ ਵਾਂ, ਮੇਰੇ ਵੇਟ ਦੇ ਵਿੱਚ ਕਿਹੜੇ ਕਿਹੜੇ ਮੁੰਡੇ ਆ, ਕਿਹੜੇ ਕਿਹੜੇ ਟੋਪ ਦੇ ਮੁੰਡੇ ਕਿਵੇਂ ਖੇਡਦੇ ਆ, ਅਤੇ ਮੈਨੂੰ ਮਤਲਬ ਵੀ ਅੱਗੇ ਵਧਣ ਵਾਸਤੇ, ਉਹਨਾਂ ਨੂੰ ਕੱਟ ਕੇ ਅੱਗੇ ਵਧਣ ਵਾਸਤੇ ਮੈਨੂੰ ਕਿੰਨੀ ਕੁ ਮਿਹਨਤ ਕਰਨੀ ਪਏਗੀ ਅਤੇ ਉਹਨਾਂ ਨੂੰ ਨਾਲੋਂ ਜ਼ਿਆਦਾ ਵਧੀਆ ਬਣਨ ਵਾਸਤੇ ਮੈਨੂੰ ਕੀ ਕੁਛ ਕਰਨਾ ਪਊਗਾ।
ਮੈਨੂੰ ਕਿੰਨੀ ਕੁ ਸਕਿੱਲ ਦੀ ਲੋੜ ਆ। ਪਰ ਮੈਂ ਉਹ ਟ੍ਰਾਇਲਾਂ ਤੋਂ ਬਹੁਤ ਬਹੁਤ ਹੀ ਜ਼ਿਆਦਾ ਕੁਝ ਸਿੱਖਿਆ। ਬਟ ਜਦੋਂ ਮੈਂ ਉਹ ਚੀਜ਼ ਦੇਖੀ, ਮੇਰੇ ਦਿਮਾਗ ਦੇ ਵਿੱਚ ਬੈਠ ਗਈ ਵੀ ਯਾਰ ਅਗਰ ਮੈਂ ਇਹਨਾਂ ਨੂੰ ਕੱਟਣਾ ਤਾਂ ਮੈਨੂੰ ਬਹੁਤ ਸਾਰੀ ਮਿਹਨਤ ਕਰਨੀ ਪਊਗੀ, ਬਹੁਤ ਸਾਰੀ ਸਕਿੱਲ ਮੈਨੂੰ ਸਿੱਖਣੀ ਪਊਗੀ। ਅਤੇ ਮੈਂ ਆਪਣੀ ਸਕਿੱਲ ਦੇ ਉੱਤੇ ਕੰਮ ਕਰਨਾ ਸ਼ੁਰੂ ਕਰਤਾ ਅਤੇ ਆਪਣੀ ਮਤਲਬ ਵੀ ਬਹੁਤ ਸਾਰੀਆਂ ਐਕਟੀਵਿਟੀਆਂ ਸੀ ਜਿਹੜੀਆਂ ਮੈਨੂੰ ਨਹੀਂ ਸੀ ਹੁੰਦੀਆਂ, ਮੈਂ ਉਹਨਾਂ 'ਤੇ ਕੰਮ ਕਰਨਾ ਸ਼ੁਰੂ ਕਰਤਾ। ਅਤੇ ਉਹ ਤੋਂ ਦੋ ਤਿੰਨ ਸਾਲ ਬਾਅਦ ਮੇਰਾ ਜੂਨੀਅਰ ਨੈਸ਼ਨਲ ਦੇ ਵਿੱਚ ਮੇਰਾ ਮੈਡਲ ਆ ਗਿਆ। ਦੇਖੋ, ਉਹ ਮੈਂ ਮੌਕਾ ਨਹੀਂ ਸੀ ਗਵਾਇਆ। ਜੇ ਕਿਤੇ ਮੈਂ ਉਹ ਮੌਕਾ ਗਵਾ ਦਿੰਦਾ ਨਾ ਹੁੰਦਾ ਤਾਂ ਮੈਂ ਉਹ ਜੂਨੀਅਰ ਨੈਸ਼ਨਲ ਦੇ ਵਿੱਚ ਮੇਰਾ ਮੈਡਲ ਨਹੀਂ ਸੀ ਆਉਣਾ। ਚਾਹੇ ਬੇਸ਼ੱਕ ਮੇਰੀ ਟ੍ਰਾਇਲਾਂ ਦੇ ਵਿੱਚ ਸਿਲੈਕਸ਼ਨ ਨਹੀਂ ਹੋਈ ਹੈਗੀ, ਪਰ ਮੈਂ ਉਹ ਮੌਕਾ ਨਹੀਂ ਗਵਾਇਆ ਹੈਗਾ। ਉਹ ਮੌਕਾ ਮੈਨੂੰ ਉੱਥੇ ਆ ਕੇ ਸਿੱਖਣ ਦਾ ਮੈਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੋਇਆ ਜੀ, ਕਿਉਂਕਿ ਮੇਰਾ ਜੂਨੀਅਰ ਨੈਸ਼ਨਲ ਦੇ ਵਿੱਚ ਮੈਡਲ ਆ ਗਿਆ। ਜਦੋਂ ਮੇਰਾ ਜੂਨੀਅਰ ਨੈਸ਼ਨਲ ਦੇ ਵਿੱਚ ਮੈਡਲ ਆ ਗਿਆ ਤਾਂ ਉਸ ਮੈਡਲ ਨੇ, ਸਿਰਫ ਇੱਕ ਮੈਡਲ ਨੇ ਮੇਰੀ ਜ਼ਿੰਦਗੀ ਬਦਲ ਕੇ ਰੱਖਤੀ। ਉਹ ਇੱਕ ਮੈਡਲ ਤੋਂ ਮੈਨੂੰ ਬਹੁਤ ਹੀ ਕੁਝ, ਜੋ ਮੈਂ ਕਦੇ ਕੁਝ ਜ਼ਿੰਦਗੀ 'ਚ ਸੋਚਿਆ ਨਹੀਂ ਸੀ ਨਾ ਵੀ ਮੈਨੂੰ ਇਹ ਚੀਜ਼ ਵੀ ਮਿਲ ਜੂਗੀ, ਮੈਨੂੰ ਇਹ ਚੀਜ਼ ਵੀ ਹਾਸਿਲ ਹੋ ਜੂਗੀ, ਪਰ ਮੈਨੂੰ ਉਹ ਇੱਕ ਮੈਡਲ ਨੇ, ਜੂਨੀਅਰ ਨੈਸ਼ਨਲ ਦੇ ਮੈਡਲ ਨੇ ਮੇਰੀ ਜ਼ਿੰਦਗੀ ਹੀ ਬਦਲ ਕੇ ਰੱਖਤੀ। ਸੋ ਜਿਹੜੀ ਕਿਸਮਤ ਆ ਨਾ, ਜਿਹੜਾ ਮੌਕਾ, ਕਿਸਮਤ ਮੌਕਾ ਸਭ ਨੂੰ ਦਿੰਦੀ ਹੁੰਦੀ ਆ। ਸੋ ਆਪਣੀ ਕਿਸਮਤ ਨੂੰ ਕੋਸਣ ਦੀ ਬਜਾਏ ਆਪਣੇ ਆਪ ਵੱਲ ਧਿਆਨ ਰੱਖੋ। ਸਾਡੇ ਲੋਕਾਂ ਦੇ ਪਤਾ ਕੀ ਆ, ਅਸੀਂ ਕਹਿ ਦਿੰਦੇ ਹਾਂ ਯਾਰ ਅਸੀਂ ਉਹ ਕੋਈ ਪਾਰਟੀ ਆ, ਅਸੀਂ ਉਹ ਅਟੈਂਡ ਕਰਨੀ ਆ, ਅਸੀਂ ਯਾਰ ਦੋਸਤਾਂ ਨਾਲ ਘੁੰਮਣ ਜਾਣਾ, ਪਰ ਸਾਨੂੰ ਜਿਹੜਾ ਮੌਕਾ ਮਿਲਿਆ ਸੀ ਉਹ ਮੌਕਾ ਨਹੀਂ ਅਸੀਂ ਮਤਲਬ ਵੀ ਉਹਦਾ ਫਾਇਦਾ ਨਹੀਂ ਲੈਣਾ ਚਾਹੁੰਦੇ, ਅਸੀਂ ਮੌਕਾ ਗਵਾ ਦਿੰਦੇ ਹਾਂ। ਇਸੇ ਤਰ੍ਹਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਸੀਂ ਸਾਰਿਆਂ ਨੇ ਨਾ ਇੱਕ ਕਹਾਣੀ ਸੁਣੀ ਹੋਣੀ ਵੀ ਮਤਲਬ ਵੀ ਨਾ ਇੱਕ ਮਤਲਬ ਰੱਬ ਨੂੰ ਮੰਨਣ ਵਾਲਾ ਬਹੁਤ ਹੀ ਤਗੜਾ, ਬਹੁਤ ਹੀ ਤਗੜਾ ਭਗਤ ਸੀਗਾ ਜਿਹੜਾ ਰੱਬ ਨੂੰ ਮੰਨਦਾ ਸੀਗਾ। ਉਹਨਾਂ ਦੇ ਪਿੰਡ ਕੀ ਹੋਇਆ ਕਿ ਹੜ੍ਹ ਆ ਗਿਆ। ਉਹ ਕੀ ਕਰਦਾ ਸੀਗਾ, ਮਤਲਬ ਕਿ ਥੱਲੇ ਟੋਆ ਪੱਟ ਕੇ ਨਾ ਮਤਲਬ ਵੀ ਉਹ ਉਹਦੇ ਵਿੱਚ ਭਗਤੀ ਕਰਦਾ ਸੀ ਰੱਬ ਦੀ। ਉਹ ਬਹੁਤ ਜ਼ਿਆਦਾ ਤਗੜਾ ਭਗਤ ਸੀਗਾ। ਉਹਦੇ ਪਿੰਡ ਹੜ੍ਹ ਆਇਆ, ਜਦੋਂ ਸਾਰੇ ਪਿੰਡ ਵਾਲੇ ਭੱਜਣ ਲੱਗ ਗਏ, ਹਾਂ ਭੱਜਣ ਲੱਗ ਗਏ, ਭੱਜਣ ਲੱਗ ਗਏ, ਤਾਂ ਉੱਪਰ ਕੀ ਹੋਇਆ, ਜਦੋਂ ਜਾ ਕੇ ਜਦੋਂ ਉਹਦੇ ਪਿੰਡ ਦੇ ਵਿੱਚ ਪਾਣੀ ਆ ਗਿਆ ਤਾਂ ਉਹਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ ਵੀ ਚੱਲ ਯਾਰ ਤੂੰ ਬਾਹਰ ਆ ਜਾ, ਪਾਣੀ ਆ ਗਿਆ, ਨਹੀਂ ਤਾਂ ਤੂੰ ਡੁੱਬ ਕੇ ਮਰ ਜਾਏਗਾ। ਉਹਨੇ ਕਿਹਾ ਨਹੀਂ ਯਾਰ ਮੈਂ ਨਹੀਂ ਹੁੰਦਾ ਗਾ, ਵੀ ਰੱਬ ਖੁਦ, ਰੱਬ ਖੁਦ ਆਵੇ ਮੈਨੂੰ ਇੱਥੋਂ ਕੱਢ ਕੇ ਲੈ ਕੇ ਜਾਵੇ, ਮੈਂ ਤਾਂ ਜਾਊਂਗਾ। ਚਲੋ ਉਹ ਚਲੇ ਗਿਆ। ਉਹ ਦੋ ਤਿੰਨ ਬੰਦੇ ਆਏ, ਉਹ ਨਹੀਂ ਮੰਨਿਆ ਹੈਗਾ, ਉਹ ਬੰਦਾ ਨਹੀਂ ਮੰਨਿਆ ਹੈਗਾ। ਫਿਰ ਆਖਰ ਦੇ ਵਿੱਚ ਰੱਬ ਖੁਦ, ਰੱਬ ਖੁਦ ਆਪ ਉਤਰ ਕੇ ਆਇਆ। ਰੱਬ ਨੇ ਇਹਨੂੰ ਕਿਹਾ ਵੀ ਚੱਲ, ਹੈ ਨਾ, ਕਿਸੇ ਦਾ ਰੂਪ ਧਾਰਨ ਕਰਕੇ ਆਏ ਉਹ, ਅਤੇ ਰੱਬ ਕਹਿੰਦਾ ਵੀ ਚੱਲ ਚੱਲੀਏ ਆਪਾਂ ਇੱਥੋਂ, ਪਾਣੀ ਆ ਗਿਆ ਤੂੰ ਡੁੱਬ ਕੇ ਮਰ ਜਾਏਗਾ। ਉਹ ਕਹਿੰਦਾ ਨਹੀਂ ਵੀ ਰੱਬ ਆਊਗਾ, ਕਹਿੰਦਾ ਮੈਂ ਤਾਂ ਜਾਊਂਗਾ। ਕਹਿੰਦਾ ਕਹਿੰਦਾ ਚੱਲ ਠੀਕ ਹੈ ਤੇਰੀ ਮਰਜ਼ੀ ਆ, ਉਹ ਚੱਲ ਜਾਂਦਾ। ਰੱਬ ਫੇਰ ਦੁਬਾਰਾ ਆਇਆ। ਰੱਬ ਜਾਣੀ ਕਿ ਤਿੰਨ ਚਾਰ ਵਾਰ ਉਹਨੂੰ ਬਚਾਉਣ ਲਈ ਉਹਦੇ ਕੋਲ ਆਇਆ, ਉਹਨੂੰ ਆਵਾਜ਼ਾਂ ਮਾਰੀਆਂ, ਉਹ ਨਹੀਂ ਆਇਆ। ਅਖੀਰ ਦੇ ਵਿੱਚ ਕੀ ਹੋਇਆ ਕਿ ਪਾਣੀ ਆ ਗਿਆ, ਹੜ੍ਹ ਆਇਆ, ਉਹ ਟੋਏ ਦੇ ਵਿੱਚ ਪੈ ਗਿਆ, ਉਹ ਬੰਦਾ ਡੁੱਬ ਕੇ ਉੱਥੇ ਮਰ ਗਿਆ। ਅਤੇ ਜਦੋਂ ਉਹ ਮਰਿਆ, ਉਹ ਰੱਬ ਕੋਲ ਗਿਆ ਤਾਂ ਉਹਨੇ ਰੱਬ ਨੂੰ ਜਾ ਕੇ ਕਿਹਾ ਵੀ ਕਹਿੰਦਾ ਮੈਂ ਤਾਂ ਬਹੁਤ ਜ਼ਿਆਦਾ ਭਗਤੀ ਕੀਤੀ ਤੁਹਾਡੀ, ਤੁਸੀਂ ਮੇਰਾ ਸਾਥ ਨਹੀਂ ਦਿੱਤਾ ਹੈਗਾ, ਤੁਸੀਂ ਮੈਨੂੰ ਬਚਾਉਣ ਨਹੀਂ ਆਏ ਹੈਗੇ। ਤਾਂ ਫਿਰ ਰੱਬ ਨੇ ਉਹਨੂੰ ਆਖਿਰ ਦੇ ਵਿੱਚ ਪਤਾ ਕੀ ਕਿਹਾ, ਰੱਬ ਕਹਿੰਦਾ ਵੀ ਤੈਨੂੰ ਕਿੰਨੀ ਵਾਰੀ ਬੰਦੇ ਬਚਾਉਣ ਆਏ ਆ, ਤੈਨੂੰ ਕਿੰਨੀ ਵਾਰੀ ਕਿੰਨੇ ਬੰਦੇ ਬਚਾਉਣ ਆਏ ਆ? ਕਹਿੰਦਾ ਹਾਂਜੀ ਆਏ। ਕਹਿੰਦਾ ਫਿਰ ਤੂੰ ਕਿਉਂ ਨਹੀਂ ਜਾਏਗਾ? ਕਹਿੰਦਾ ਕਿਉਂ, ਮੈਂ ਕਿਉਂ ਜਾਵਾਂ? ਕਹਿੰਦਾ ਮੈਨੂੰ ਤਾਂ ਰੱਬ ਲੈਣ ਆਵੇ। ਕਹਿੰਦਾ ਰੱਬ ਲੈਣ? ਕਹਿੰਦਾ ਤੂੰ ਦੇਖਿਆ ਕਦੇ ਰੱਬ ਨੂੰ? ਕਹਿੰਦਾ ਨਹੀਂ ਦੇਖਿਆ ਜੀ। ਕਹਿੰਦਾ ਫਿਰ? ਕਹਿੰਦਾ ਜਿਹੜੇ ਚਾਰ ਪੰਜ ਬੰਦੇ ਤੈਨੂੰ ਬਚਾਉਣ ਆਏ ਸੀ ਨਾ, ਉਹ ਮੈਂ ਖੁਦ ਹੀ ਆਇਆ ਸੀਗਾ, ਮੈਂ ਖੁਦ ਆਇਆ ਸੀ ਤੈਨੂੰ ਬਚਾਉਣ ਵਾਸਤੇ। ਮੈਂ ਹਰ ਇੱਕ ਰੂਪ ਦੇ ਵਿੱਚ ਆਉਂਦਾ ਰਿਹਾ, ਕਦੇ ਮੈਂ ਕਿਸੇ ਦਾ ਰੂਪ ਧਾਰਨ ਕਰਕੇ ਆਉਂਦਾ ਸੀ, ਕਦੇ ਕਿਸੇ ਦਾ ਰੂਪ ਧਾਰਨ ਕਰਕੇ ਆਉਂਦਾ ਸੀਗਾ ਵੀ ਤੂੰ ਬਚ। ਕਹਿੰਦਾ ਤੂੰ ਖੁਦ ਹੀ ਨਹੀਂ ਬਚਿਆ ਹੈਗਾ, ਮੈਂ ਕੀ ਕਰਾਂ? ਯਾਨੀ ਕਿ ਕਿਸਮਤ ਹਰ ਇੱਕ ਬੰਦੇ ਦਾ ਹਰ ਇੱਕ ਬੰਦੇ ਦਾ ਦਰਵਾਜ਼ਾ ਖੜਖੜਾਉਂਦੀ ਆ, ਖੋਲ੍ਹਦੀ ਆ ਉਹਨੂੰ। ਯਾਨੀ ਕਿ ਕਿਸਮਤ ਹਰ ਇੱਕ ਬੰਦੇ ਦਾ ਦਰਵਾਜ਼ਾ ਖੜਖੜਾਉਂਦੀ ਆ, ਉਹ ਕਹਿੰਦੀ ਚੱਲ ਉੱਠ, ਤੇਰਾ ਟਾਈਮ ਆ ਗਿਆ, ਹੁਣ ਤੂੰ ਉੱਠ ਕੇ ਸਟਾਰ ਬਣਨਾ ਵਾ। ਅਸੀਂ ਕੀ ਕਰਦੇ ਹਾਂ? ਅਸੀਂ ਆਲਸ ਦੇ ਮਾਰੇ ਉੱਠਦੇ ਨਹੀਂ ਹੈਗੇ, ਜਾਂਦੇ ਨਹੀਂ ਹੈਗੇ। ਅਸੀਂ ਕਹਿੰਦੇ ਨੇ ਨਹੀਂ ਯਾਰ ਛੱਡ ਯਾਰ, ਅਸੀਂ ਨਹੀਂ ਜਾਣਾ ਹੈਗਾ, ਮੇਰਾ ਉਹ ਕੰਮ ਆ, ਮੈਂ ਉਹ ਫੰਕਸ਼ਨ ਦੇ ਵਿੱਚ ਜਾਣਾ ਵਾ, ਮੇਰੇ ਚਾਚੇ ਤਾਏ ਦਾ ਉਹ ਆ, ਮੈਂ ਉੱਥੇ ਜਾਣਾ ਵਾ, ਮੈਂ ਕਿਸੇ ਦਾ ਜਨਮ ਦਿਨ ਆ, ਮੈਂ ਉੱਥੇ ਜਾਣਾ। ਅਸੀਂ ਸਾਰਾ ਇੱਦਾਂ ਕਰ ਕਰਕੇ ਆਪਣਾ ਜਿਹੜਾ ਮੌਕਾ ਸਾਨੂੰ ਮਿਲਦਾ ਅਸੀਂ ਗਵਾ ਦਿੰਦੇ ਹਾਂ, ਜਿਹਦੇ ਕਰਕੇ ਅਸੀਂ ਦੁਨੀਆ ਤੋਂ ਪਿੱਛੇ ਰਹਿ ਜਾਂਦੇ ਹਾਂ। ਸੋ ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਆ, ਇਹੀ ਰਿਕੁਐਸਟ ਆ, ਕਦੇ ਵੀ ਤੁਹਾਨੂੰ ਕਿਤੇ ਵੀ ਤੁਹਾਨੂੰ ਮੌਕਾ ਮਿਲੇ ਨਾ, ਕਦੇ ਵੀ ਮੌਕਾ ਨਾ ਗਵਾਇਆ ਕਰੋ। ਜੇ ਤੁਸੀਂ ਛੋਟੀ ਛੋਟੀ ਚੀਜ਼ਾਂ ਤੋਂ ਕੁਛ ਸਿੱਖੋਗੇ ਨਾ, ਤਾਂ ਹੀ ਤੁਸੀਂ ਕੁਛ ਬਣ ਸਕੋਗੇ। ਕਹਿੰਦੇ ਕਿ ਬੂੰਦ ਬੂੰਦ ਨਾਲ ਕਟੋਰਾ ਭਰਦਾ ਵਾ। ਜੇ ਤੁਸੀਂ ਇੱਕ ਇੱਕ ਦੋ ਦੋ ਰੁਪਈਆ ਜੋੜੋਗੇ ਨਾ, ਤਾਂ ਹੀ ਤੁਸੀਂ ਲੱਖਪਤੀ ਬਣ ਸਕੋਗੇ। ਜੇ ਆਪਾਂ ਕਹੀਏ ਵੀ ਯਾਰ ਮੇਰਾ ਤਾਂ ਲੱਖਪਤੀ ਵੀ ਸਿੱਧਾ ਮੇਰੇ ਕੋਲ ਲੱਖ ਰੁਪਈਆ ਹੀ ਆ ਜਾਏ, ਇੱਦਾਂ ਕਦੇ ਨਹੀਂ ਹੁੰਦਾ ਹੈਗਾ। ਦੋ ਦੋ ਰੁਪਏ, ਪੰਜ ਪੰਜ ਰੁਪਏ, ਪੰਜ ਪੰਜ ਹਜ਼ਾਰ, ਦਸ ਦਸ ਹਜ਼ਾਰ ਰੁਪਈਆ ਜੋੜ ਕੇ ਹੀ ਇੱਕ ਲੱਖ ਰੁਪਈਆ ਬਣਦਾ। ਥੋੜ੍ਹੇ ਥੋੜ੍ਹੇ ਜੋੜ ਕੇ ਹੀ ਕਰੋੜਾਂ ਰੁਪਏ ਬਣਦੇ ਆ। ਸੋ ਇਸ ਕਰਕੇ ਜੇ ਤੁਸੀਂ ਕਿਤੇ ਨਾ ਕਿਤੇ ਸਕਿੱਲ ਸਿੱਖਣ ਜਾਓਗੇ ਨਾ, ਕੋਈ ਵੀ ਸਕਿੱਲ ਸਿੱਖਣ ਜਾਓਗੇ, ਮੰਨ ਕੇ ਚਲੋ ਅੱਜ ਤੁਸੀਂ ਕਿਤੇ ਹੋਰ ਚਲੇ ਗਏ, ਉੱਥੋਂ ਥੋੜ੍ਹੀ ਜਿਹੀ ਸਕਿੱਲ ਸਿੱਖ ਲਈ, ਉੱਥੋਂ ਗਏ, ਉੱਥੋਂ ਥੋੜ੍ਹੀ ਜਿਹੀ ਸਕਿੱਲ ਸਿੱਖ ਲਈ, ਕਿਤੇ ਵੀ ਤੁਸੀਂ ਅਲੱਗ-ਅਲੱਗ ਤਰ੍ਹਾਂ ਦੀ ਤੁਸੀਂ ਸਕਿੱਲ ਸਿੱਖ ਲਈ ਨਾ, ਤੁਸੀਂ ਤਿੰਨ ਚਾਰ ਸਾਲ ਵੀ ਲਗਾਤਾਰ ਤੁਸੀਂ ਕਿਤੇ ਨਾ ਕਿਤੇ ਥੋੜ੍ਹੀ ਥੋੜ੍ਹੀ ਕਰਕੇ ਦੋ ਦੋ ਪੰਜ ਪੰਜ ਪਰਸੈਂਟ ਵੀ ਤੁਸੀਂ ਸਕਿੱਲ ਸਿੱਖਦੇ ਰਹੇ ਨਾ, ਤੁਹਾਡੇ ਕੋਲ ਦੋ ਚਾਰ ਸਾਲ ਬਾਅਦ ਐਡਾ ਤਗੜਾ ਭੰਡਾਰ ਹੋ ਜਾਣਾ, ਐਡਾ ਵੱਡਾ ਤੁਹਾਡੇ ਕੋਲ ਭੰਡਾਰ ਹੋ ਜਾਣਾ ਨਾ ਸਕਿੱਲ ਦਾ, ਤਾਂ ਤੁਸੀਂ ਸਟੇਜ 'ਤੇ ਖੜ੍ਹ ਕੇ ਤੁਸੀਂ ਹੋਰ ਲੋਕਾਂ ਨੂੰ ਸਕਿੱਲ ਸਿਖਾਉਣ ਜੋਗੇ ਹੋ ਜਾਓਗੇ। ਤੁਸੀਂ ਉਹ ਜਿਹੜੀਆਂ ਸਕਿੱਲਾਂ ਸਿੱਖੀਆਂ ਸੀ, ਉਹ ਤੋਂ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਤੁਸੀਂ। ਸੋ ਪਲੀਜ਼ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜ਼ਿੰਦਗੀ ਦੇ ਵਿੱਚ ਤੁਹਾਨੂੰ ਹੁਣ ਕਦੇ ਵੀ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਮੌਕਾ ਮਿਲੇ ਤਾਂ ਪਲੀਜ਼ ਕਦੇ ਵੀ ਮੌਕਾ ਨਾ ਗਵਾਇਓ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦਾ ਕਿ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਹੈ ਜਿਹੜੀ ਜ਼ਰੂਰ ਪਸੰਦ ਆਈ ਹੋਵੇਗੀ ਜੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਮੇਰੀ ਇਹ ਵੀਡੀਓ ਕਿਵੇਂ ਦੀ ਲੱਗੀ ਹੈ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।